ਹੈਲੋ ਗਾਇਸ, ਤੁਹਾਡਾ ਬਹੁਤ ਬਹੁਤ ਦੁਬਾਰਾ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਦੇਖੋ, ਸਾਡੇ ਗਲੀ 'ਚ ਵੀ ਲੜੀਆਂ ਲੱਗ ਗਈਆਂ। ਹੋਰ ਸਾਰੇ ਠੀਕ ਆ? ਅੱਜ ਸਾਡੇ ਪਿੰਡ ਕਿੰਨਵੀਂ ਪ੍ਰਭਾਤ ਫੇਰੀ ਹੈ? ਹਾਂ, ਅੱਜ ਚੌਥੀ ਪ੍ਰਭਾਤ ਫੇਰੀ ਆ ਸਾਡੇ ਪਿੰਡ। ਤੇ ਆ ਲਾਈਟਾਂ ਨਾਲ ਨਾ ਸੋਹਣਾ ਲੱਗਦਾ ਆ, ਮਤਲਬ ਹਨੇਰੇ ਤੋਂ ਡਰ ਜਾਂਦਾ ਬੰਦਾ ਕਿ ਹਨੇਰਾ ਹੋਇਆ ਆ। ਉੱਥੇ ਅੱਗੇ ਪਤਾ ਨਹੀਂ ਕੌਣ ਕੌਣ ਖੜਾ ਆ। ਓ ਕੌਣ ਕੌਣ ਆ? ਤੂੰ ਵਿੱਚ ਨਹੀਂ ਆਣਾ ਨਾ, ਤੂੰ ਪਰੇ ਹੋ ਜਾ ਪਹਿਲੇ। ਆ ਦੇ ਸਨੀ, ਇਹ ਤਾਂ ਲਿਆ।
ਇਹ ਹੱਸਦੇ ਤੇ ਦੰਦ ਆਏ ਵਿੱਚ ਹੈ ਨਾ, ਦੇਖਿਆ।
ਆ ਮਨਪ੍ਰੀਤ। ਆ ਝੂਮਰ ਬਣਾਇਆ ਸੀਪੇ ਚਾਚੇ ਨੇ। ਸੀਪੇ ਚਾਚੇ ਦਾ ਕੱਲ ਕਮੈਂਟ ਆਇਆ ਸੀ, ਕਹਿੰਦੇ ਝੂਮਰ ਅਸੀਂ ਬਣਾਇਆ ਤੇ ਸਾਡੇ ਸਤਿਕਾਰਯੋਗ ਸੀਪੇ ਚਾਚੇ ਨੇ ਬਣਾਇਆ ਆ। ਤੇ ਆਪਾਂ ਹੁਣ ਜਾਂਦੇ ਪਏ ਗੁਰਦੁਆਰੇ। ਰੈਂਪੇ ਚਾਚੇ ਹੁਣੀ ਆਂਦੇ ਆ, ਅੰਸ਼ਾ ਨਾਲ ਘੁੱਗਾ ਆ। ਇੱਕ ਮਿੰਟ, ਇੱਕ ਮਿੰਟ। ਹਾਂ, ਹੁਣ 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 ਕਰ। ਆ ਗਏ, ਚਲੋ ਜੀ।
ਹਾਈ ਗਾਇਸ, ਸਾਡਾ ਸ਼ਬਦ ਗਾ ਕੇ ਗਲਾ ਬਹਿ ਚੁੱਕਿਆ।
ਹਾਂਜੀ।
ਭਗਤਾ ਅਵਤਾਰਾ ਗੁਰਸਿੱਖਾਂ ਦੀ ਬਾਣੀ।
ਅੱਜ ਅਸੀਂ ਫੇਰ ਯੂਨੀਫਾਰਮ ਚ ਆਏ ਆ। ਅੱਜ ਅਸੀਂ ਫੇਰ ਯੂਨੀਫਾਰਮ ਚ ਆਏ। ਮੈਂ ਕਿਹਾ ਲੋਕੀ ਸੋਚਦੇ ਨੇ ਕਿ ਯੂਨੀਫਾਰਮ ਚ ਆਤੇ ਆਉਂਦੇ, ਕਿਉਂਕਿ ਜਾ ਕੇ ਸਕੂਲ ਜਾਣਾ ਹੁੰਦਾ ਸੀ, ਲੇਟ ਹੋ ਜਾਂਦੇ, ਤਾਂ ਕਰਕੇ ਅਸੀਂ ਯੂਨੀਫਾਰਮ ਚ ਆਉਂਦੇ ਹਾਂ।
ਗਾਇਸ, ਅਸੀਂ ਤਾਂ ਘਰੇ ਹੁੰਦੇ।
ਤੂੰ ਵੀ ਦਿਖਾ ਦੇ ਆਪਣੀ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ, ਨਾਮ ਤੇਰੋ ਉਰਸਾ।
ਨਾਮ ਤੇਰਾ ਕੇਸਨੋ ਲੈ ਚਿਤ ਸਾਰੇ, ਕਰਕੇ ਨਾਮ ਬਿਨ ਛੂਟੈ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਬਿਨ ਛੂਟੈ ਸਗਲ ਪਸਾਰੇ।
ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ। ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ। ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ।
ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ। ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋਈ ਕਰੇ ਚਿਤ ਲਾਏ ਜੀ, ਸੇਵਾ ਨੂੰ ਮਿਲਦਾ ਮੇਵਾ। ਕਰਕੇ ਕੋਈ ਦੇਖ ਲੋ, ਸੇਵਾ ਨੂੰ ਮਿਲਦਾ ਮੇਵਾ।
ਹੈਲੋ ਗਾਇਸ, ਸਾਨੂੰ ਅੱਜ ਬ੍ਰੈਡ ਪਕੌੜੇ ਮਿਲਿਆ। ਇਹ ਹਰਮਨ ਨੇ ਬਣਾਏ ਆ। ਉਹਨੇ ਕੱਲ੍ਹ ਮੈਨੂੰ ਕਿਹਾ ਸੀਗਾ ਕਿ ਨਹੀਂ, ਉਹਦੇ ਮਤਲਬ ਭਰਾ ਨੇ ਮੈਨੂੰ ਕਿਹਾ ਸੀ ਕਿ ਹਰਮਨ ਦਾ ਨਾਮ ਲੈ ਦਿਆ ਕਰੋ ਕਿ ਬ੍ਰੈਡ ਪਕੌੜੇ ਉਹਨੇ ਬਣਾਏ ਆ। ਆਹ ਸਾਡੇ ਸਰਪੰਚ ਸਾਹਿਬ, ਆਹ ਰਮਨ ਦੀਦੀ।
ਖਾਣ ਚ ਵਿਅਸਤ ਹੈ।
ਹਾਂਜੀ, ਆਹ ਦੀਦੀ ਚਾਹ ਠੰਡੀ ਕਰਨ ਚ ਵਿਅਸਤ ਆ। ਤੇ ਹੁਣ ਮੈਂ ਗਾਇਸ ਖਾ ਲਵਾਂ।
ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ।
ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ। ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ।
ਚਮਕ ਨਿਰਾਲੀ ਨੂਰ ਤੇਰੇ ਦੀ, ਚਮਕ ਨਿਰਾਲੀ ਨੂਰ ਤੇਰੇ ਦੀ।
ਚਮਕ ਨਿਰਾਲੀ ਨੂਰ ਤੇਰੇ ਦੀ, ਚਮਕ ਨਿਰਾਲੀ ਨੂਰ ਤੇਰੇ ਦੀ।
ਨਾਮ ਜਪਣ ਮਜਬੂਰ ਕਰੇ ਨੀ, ਨਾਮ ਜਪਣ ਮਜਬੂਰ ਕਰੇ ਨੀ।
ਨਾਮ ਜਪਣ ਮਜਬੂਰ ਕਰੇ ਜੀ, ਨਾਮ ਜਪਣ ਮਜਬੂਰ ਕਰੇ ਜੀ।
ਕਰਨ ਦੀਦਾਰ ਨਜ਼ਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ। ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ।
ਤੇਰੇ ਨਾਮ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ। ਤੇਰੇ ਨਾਮ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ।
ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ। ਤੇਰੇ ਨੂਰ ਦਾ ਪਿਆ ਚਮਕਾਰਾ ਜੀ, ਪਾਪੀਆਂ ਨੇ ਪਾਪ ਛੱਡ ਤੇ।
ਕਾਲ ਨਾਥ ਸਵੀਸ ਰਾਤ ਨਾ ਮਾਲ, ਖੌਫ ਨਾ ਖੁਦਾ ਨਾ ਤਰਸ ਜਵਾਲ, ਖੌਫ ਨਾ ਖੁਦਾ ਨਾ ਤਰਸ ਜਵਾਲ। ਅਬ ਮੋਹਿ ਕੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਭਾਈ, ਉਹਾਂ ਖੈਰ ਸਦਾ ਮੇਰੇ ਭਾਈ। ਬੇਗਮ
ਘਰਾਂ ਦੇ ਵਿੱਚ ਰੰਗੀਆਂ ਪੀਂਘਾਂ, ਚੰਨ ਤਾਰੇ ਵੀ ਪਾਉਂਦੇ ਬਾਤਾਂ।
ਪੰਛੀਆਂ ਨੇ ਵੀ ਗੀਤ ਖੁਸ਼ੀ ਦੇ ਬਾਗਾਂ ਦੇ ਵਿੱਚ ਗਾਏ। ਸਭ ਦਿਓ ਵਧਾਈਆਂ ਜੀ।
ਜੈ ਹੋ, ਜੈ ਹੋ, ਜੈ ਹੋ।
ਸਭ ਦਿਓ ਵਧਾਈਆਂ ਜੀ, ਸਾਡੇ ਸੁੱਤੇ ਭਾਗ ਜਗਾਏ। ਸਭ ਦਿਓ ਵਧਾਈਆਂ ਜੀ, ਸਾਡੇ ਸੁੱਤੇ ਭਾਗ ਜਗਾਏ।
ਸਭ ਦਿਓ ਵਧਾਈਆਂ ਜੀ, ਸਾਡੇ ਸੁੱਤੇ ਭਾਗ ਜਗਾਏ।
ਸਭ ਦਿਓ ਵਧਾਈਆਂ ਜੀ, ਸਾਡੇ ਸੁੱਤੇ ਭਾਗ ਜਗਾਏ।
ਸਭ ਦਿਓ ਵਧਾਈਆਂ। ਜੈਕਾਰਾ ਕਾਂਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਂਸ਼ੀ ਵਾਲੇ ਦਾ।
ਬੋਲ ਸੰਗ ਤੇ ਜੈਕਾਰਾ ਕਾਂਸ਼ੀ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਕਾਂਸ਼ੀ ਵਾਲੇ ਦਾ।
ਸਤਿਗੁਰ ਨਾਮ ਜਹਾਜ਼ ਹੈ, ਸਤਿਗੁਰ ਨਾਮ ਜਹਾਜ਼ ਹੈ।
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 ਚੜੇ ਸੋ ਉਤਰੇ ਪਾਰ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਦਾਸ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਮਹਾਰਾਜ ਦੀ ਜੈ। ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਘਰੇ ਆਨ ਕੀ ਆਸ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਜੋ ਬੋਲੇ ਜੋ ਬੋਲੇ ਗੁਰੂ ਰਵਿਦਾਸ ਮਹਾਰਾਜ ਦੀ ਜੈ। ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਜੋ ਬੋਲੇ ਜੋ ਬੋਲੇ ਗੁਰੂ ਰਵਿਦਾਸ ਮਹਾਰਾਜ ਦੀ ਜੈ। ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਬੋਲ ਸੰਗਤ, ਜੈਕਾਰਾ ਕੰਚੀ ਵਾਲੇ ਦਾ। ਤੇ ਨਰ ਦੋ ਜਗ ਜਾਏਂਗੇ, ਤੇ ਨਰ ਦੋ ਜਗ ਜਾਏਂਗੇ। ਤੇ ਨਰ ਦੋ ਜਗ ਜਾਏਂਗੇ, ਤੇ ਨਰ ਦੋ ਜਗ ਜਾਏਂਗੇ।
Hello, hello.
Hello, hello.
ਨਿੰਦਰ ਭਾਜੀ, ਚੱਲਦੇ ਚਲੋ, ਚੱਲਦੇ ਚਲੋ।
ਖੁਸ਼ੀਆਂ ਜੈਕਾਰੇ ਜਗਾਵੇ, ਨਿਹਾਲ ਹੋ ਜਾਵੇ ਬਾਬਾ
ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ, ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਜੀ, ਧੰਨ ਹੈ।
ਪ੍ਰਹਲਾਦ ਡੋਲ ਜਾਂਦਾ।
ਜੇ ਤੂੰ ਨਾ ਆਉਂਦਾ ਰਾਮਾ, ਪ੍ਰਹਲਾਦ ਡੋਲ ਜਾਂਦਾ। ਜੇ ਤੂੰ ਨਾ ਆਉਂਦਾ ਰਾਮਾ, ਪ੍ਰਹਲਾਦ ਡੋਲ ਜਾਂਦਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਅੱਜ ਦਾ ਵਲੌਗ ਦੱਸਿਓ ਕਿੱਦਾਂ ਦਾ ਲੱਗਾ। ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਦੱਸਿਓ ਕਿੱਦਾਂ ਦਾ ਲੱਗਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਜੈ ਗੁਰਦੇਵ, ਧੰਨ ਗੁਰਦੇਵ।